ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। Punjabi lecturer K D sir live class ਲੈ ਕੇ ਹਾਜ਼ਰ ਹੈ। ਰੋਜ਼ਾਨਾ ਸ਼ਾਮੀ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਲਾਈਵ ਕਲਾਸ ਲੱਗਦੀ ਹੈ ਔਰ ਤਿਆਰੀ ਕਰਾਈ ਜਾਂਦੀ ਹੈ senior teacher Punjabi, third grade, second grade ਦੀ ਤਿਆਰੀ, ਨਾਲੇ ਜੋ ਟੌਪਿਕ ਫਸਟ ਗ੍ਰੇਡ ਵਿੱਚ ਵੀ ਲਾਹੇਵੰਦ ਹੈ ਉਹਨਾਂ ਦੀ ਤਿਆਰੀ ਕਰਾਈ ਜਾਂਦੀ ਹੈ। ਤੇ ਅਗਰ ਕੋਈ ਵੀ ਵਿਦਿਆਰਥੀ ਭਾਵੇਂ ਉਹ ਫਸਟ ਗ੍ਰੇਡ ਦੀ ਤਿਆਰੀ ਕਰਦਾ ਹੈ, ਸੈਕੰਡ ਗ੍ਰੇਡ ਤਿਆਰੀ ਕਰਦਾ ਹੈ, ਥਰਡ ਗ੍ਰੇਡ ਦੀ ਤਿਆਰੀ ਕਰ ਰਿਹਾ ਹੈ, ਉਹ ਸ਼ਾਮੀ ਆਨਲਾਈਨ ਹੈ ਜ਼ਰੂਰ ਆਵੇ। ਲਾਈਵ ਕਲਾਸ ਹੈ, ਬਿਲਕੁਲ ਫ੍ਰੀ ਹੈਗੀ ਹੈ, ਫ੍ਰੀ ਆਫ ਕੋਸਟ। ਖੁਦ ਵੀ ਆਓ, ਆਪਣੇ ਸਾਥੀਆਂ ਨੂੰ ਵੀ ਦੱਸੋ, ਜੋੜੋ, ਆਪਣਾ ਪਰਿਵਾਰ ਹੈ ਉਹ ਵੱਡਾ ਕਰੋ, ਜਾਂ ਵੱਧ ਤੋਂ ਵੱਧ ਲੋਕਾਂ ਨੂੰ, ਸਿੱਖਿਆਰਥੀਆਂ ਨੂੰ ਲਾਹਾ ਖੱਟ ਸਕਣ, ਲਾਭ ਹੋ ਸਕੇ। ਔਰ ਦੂਜੀ ਗੱਲ ਕਿ ਆਪਣੀ ਆਨਲਾਈਨ ਤੇ ਆਫਲਾਈਨ ਦੋਵੇਂ ਮੋਡ ਦੇ ਉੱਤੇ ਜੋ ਹੈ ਬੈਚ ਸ਼ੁਰੂ ਹੈ, ਬੈਚ ਹੁਣੇ ਸ਼ੁਰੂ ਕੀਤਾ ਹੈ ਆਪਾਂ। ਤੇ ਜੋ ਵੀ ਵਿਦਿਆਰਥੀ ਭਾਵੇਂ ਆਨਲਾਈਨ ਮੋਡ ਤੇ ਜੁੜਨਾ ਚਾਹੁੰਦੇ ਹੈ, ਆਨਲਾਈਨ ਮੋਡ ਤੇ ਜੁੜ ਸਕਦੇ ਹੈ। ਜੋ ਆਫਲਾਈਨ ਮੋਡ ਤੇ ਮੇਰੇ ਸਾਹਮਣੇ ਮੁਖਾਤਬ ਹੋ ਕੇ ਪੜ੍ਹਨਾ ਚਾਹੁੰਦੇ ਹੈ, ਉਹ ਆਫਲਾਈਨ ਮੋਡ ਤੇ ਜੁੜ ਸਕਦੇ ਹੈ। ਅਸੀਂ ਸੈਕੰਡ ਗ੍ਰੇਡ ਦਾ, ਥਰਡ ਗ੍ਰੇਡ ਦਾ ਸਾਰਾ ਕੋਰਸ ਕਰਾਵਾਂਗੇ। ਜੇ ਕੋਈ ਥਰਡ ਗ੍ਰੇਡ, ਸੈਕੰਡ ਗ੍ਰੇਡ ਦੀ ਤਿਆਰੀ ਕਰ ਰਿਹਾ ਹੈ ਤਾਂ ਉਹ ਵਿਦਿਆਰਥੀ ਆਫਲਾਈਨ ਆ ਸਕਦਾ ਹੈ ਔਰ ਪੜ੍ਹ ਸਕਦਾ ਹੈ। ਉਸ ਦੇ ਨਾਲ ਜੇ ਕੋਈ ਫਸਟ ਗ੍ਰੇਡ ਦੀ ਤਿਆਰੀ ਵੀ ਕਰ ਰਿਹਾ ਹੈ ਤਾਂ ਉਹ ਵੀ ਆਵੇ, ਉਹਦਾ ਸੈਕੰਡ ਗ੍ਰੇਡ ਦਾ ਸਾਰਾ ਕੋਰਸ ਹੋ ਜਾਵੇਗਾ। ਉਸ ਤੋਂ ਬਾਅਦ ਉਹ ਰੋਜ਼ਾਨਾ ਪੜ੍ਹ ਰਿਹਾ ਹੈ, ਉਹਨੂੰ ਪੜ੍ਹਦੇ ਟਾਈਮ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਆ ਰਹੀ ਹੈ, ਕਿਸੇ ਟੌਪਿਕ ਦੇ ਉੱਤੇ ਕੋਈ ਸਮੱਸਿਆ ਆ ਰਹੀ ਹੈ ਤਾਂ ਉਹਦਾ ਹੱਲ ਕੀਤਾ ਜਾਵੇਗਾ ਤਾਂ ਕਿ ਉਹਦੀ ਵਧੀਆ ਤਿਆਰੀ ਹੋ ਸਕੇ। ਇਸ ਦੇ ਨਾਲ ਨਾਲ ਜੋ ਵਿਦਿਆਰਥੀ ਨੈਟ ਕਰ ਰਹੇ ਉਹਨਾਂ ਲਈ ਵੀ ਇਹ ਸੁਨਹਿਰੀ ਮੌਕਾ ਹੈ ਕਿ ਉਹ ਨੈਟ ਦੀ ਤਿਆਰੀ ਹੈ ਉਹ ਵੀ ਕਰ ਸਕਦੇ ਹੈ। ਰੋਜ਼ਾਨਾ ਆਉਣ, ਆਪਾਂ ਬੇਸ ਤੋਂ ਸ਼ੁਰੂ ਕੀਤਾ ਹੈ, ਬੇਸ ਤੋਂ ਸ਼ੁਰੂ ਕਰਕੇ ਉੱਤੇ ਦੀ ਤਰਫ ਲੈ ਕੇ ਜਾਵਾਂਗੇ ਤਾਂ ਜਿਹੜਾ ਉਹਦਾ ਬੇਸ ਹੈ ਉਹ ਸਾਰਾ ਕਲੀਅਰ ਹੋ ਜਾਏਗਾ। ਉਸ ਤੋਂ ਬਾਅਦ ਨੈਟ ਪ੍ਰੀਖਿਆ ਦਾ ਸਟੈਂਡਰਡ ਕੀ ਹੈਗਾ, ਕਿਸ ਤਰੀਕੇ ਆਪਾਂ ਤਿਆਰੀ ਕਰੀਏ, ਕਿਹੜੀਆਂ ਕਿਹੜੇ ਕਿਤਾਬਾਂ ਨੂੰ ਪੜ੍ਹੀਏ, ਕਿਸ ਕਿਤਾਬ ਚੋਂ ਕੀ ਸਮਝ ਨਹੀਂ ਆ ਰਿਹਾ, ਉਸ ਨੂੰ ਸਾਹਮਣੇ ਮੁਖਾਤਬ ਹੋ ਕੇ ਸਮਝਾਇਆ ਜਾਵੇਗਾ। ਅਗਰ ਕੋਈ ਫਸਟ ਗ੍ਰੇਡ ਦੀ ਵੀ ਤਿਆਰੀ ਕਰ ਰਿਹਾ ਹੈ, ਨੈਟ ਦੀ ਵੀ ਤਿਆਰੀ ਕਰ ਰਿਹਾ ਹੈ, ਉਹ ਵੀ ਆਫਲਾਈਨ ਜੁੜ ਸਕਦਾ ਹੈ, ਉਹਦੇ ਲਈ ਸੁਨਹਿਰੀ ਮੌਕਾ ਹੈ। ਔਰ ਮੈਂ ਇਸ ਮੰਚ ਰਾਹੀਂ ਸਿਰਫ ਆਹੀ ਬੇਨਤੀ ਕਰਨਾ ਚਾਹਾਂਗਾ, ਜਿਹੜੇ ਆਫਲਾਈਨ ਬੈਚ ਹੈ ਉਹ ਸਿਰਫ ਇੱਕ ਵਾਰੀ ਲੱਗੇਗਾ, ਜਿਹੜਾ ਕਿ ਹੁਣ ਲੱਗ ਰਿਹਾ ਹੈ। ਆਨਲਾਈਨ ਮੋਡ ਤੇ ਵੀ ਲੱਗੇਗਾ, ਆਫਲਾਈਨ ਮੋਡ ਤੇ ਵੀ ਲੱਗੇਗਾ। ਉਸ ਤੋਂ ਬਾਅਦ ਜਦੋਂ ਵੈਕੈਂਸੀ ਆਵੇਗੀ ਉਸ ਤੋਂ ਬਾਅਦ ਬੈਚ ਲੱਗੇਗਾ। ਇਸ ਕਾਰਨ ਆਹ ਨਾ ਸੋਚਿਓ ਕਿ ਗਾਂਹ ਹੋਰ ਬੈਚ ਲੱਗੇਗਾ ਉਦੋਂ ਅਸੀਂ ਤਿਆਰੀ ਕਰ ਲਾਂਗੇ, ਇਹ ਨਾ ਰੱਖਿਓ। ਹੁਣ ਜਿਹੜਾ ਬੈਚ ਲੱਗਿਆ ਉਹ ਇੱਕ ਪ੍ਰਕਾਰ ਦਾ ਮੇਰੇ ਦੁਆਰਾ ਫਾਈਨਲ ਸ਼ਾਟ ਹੈ, ਵੈਕੈਂਸੀ ਆਉਣ ਤੋਂ ਪਹਿਲਾਂ ਪਹਿਲਾਂ।
ਸਾਰਾ ਕੋਰਸ ਹੈ ਜਿਹੜਾ ਉਹ ਕਰਵਾ ਦਿੱਤਾ ਜਾਵੇਗਾ। ਤਾਂ ਜਿਹੜਾ ਹਜੇ ਤੱਕ ਨਹੀਂ ਜੁੜਿਆ, ਜੋ ਜਿਸ ਤਰੀਕੇ ਵੀ ਜੁੜਨਾ ਚਾਹੁੰਦਾ ਹੈ, ਜੋ ਫ੍ਰੀ ਪੜ੍ਹਨਾ ਚਾਹੁੰਦਾ ਹੈ, ਰੋਜ਼ ਲਾਈਵ ਕਲਾਸ ਚ ਆ ਕੇ ਫ੍ਰੀ ਪੜ੍ਹ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਫ੍ਰੀ ਆਫ ਕੋਸਟ, ਕਿਸੇ ਪ੍ਰਕਾਰ ਦਾ ਕੋਈ ਪੈਸਾ ਨਹੀਂ ਹੈ। ਜੇ ਕੋਈ ਆਨਲਾਈਨ ਪੜ੍ਹਨਾ ਚਾਹੁੰਦਾ ਹੈ, ਕੋਈ ਆਫਲਾਈਨ ਪੜ੍ਹਨਾ ਚਾਹੁੰਦਾ ਹੈ, ਤਾਂ ਉਹ ਵੀ ਕੀ ਕਹਿੰਦੇ ਆ ਕਿ ਆਪਣਾ ਹੈਲਪਲਾਈਨ ਨੰਬਰ ਦਿੱਤਾ ਦਾ, ਉਸ ਦੇ ਉੱਤੇ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਜੇ ਕੋਈ ਪੰਜਾਬ ਮਾਸਟਰ ਕਾਡਰ ਦਾ ਬੱਚਾ ਜੁੜਿਆ ਹੋਇਆ ਸੁਣ ਰਿਹਾ ਹੈ, ਪੰਜਾਬ lecturer ਦਾ ਸੁਣ ਰਿਹਾ ਹੈ, ਤਾਂ ਉਹ ਵੀ ਬੱਚਾ ਕੀ ਕਰੇ ਕਿ ਲਾਈਵ ਕਲਾਸ ਦੇ ਵਿੱਚ ਰੋਜ਼ ਆਵੇ, ਆਪਣੇ ਸਾਥੀਆਂ ਨਾਲ ਸਾਂਝ ਪਾਵੇ, ਉਸ ਲਿੰਕ ਦੀ ਜੁੜੇ, ਰੋਜ਼ ਆਪਣੀਆਂ ਸਮੱਸਿਆਵਾਂ ਦਾ, ਡਾਊਟਸ ਦਾ ਸਮਾਧਾਨ ਕਰਾਵੇ। ਉਸ ਤੋਂ ਬਾਅਦ ਆਪਣੀ ਸੈਕੰਡ ਗ੍ਰੇਡ ਤੇ ਥਰਡ ਗ੍ਰੇਡ ਦੀ ਕਿਤਾਬ ਆ ਚੁੱਕੀ ਹੈ ਬਈ। ਦੋ ਕਿਤਾਬਾਂ ਕੱਢਣ ਦੀ ਥਾਂ ਮੈਂ ਸਿਰਫ ਇੱਕ ਕਿਤਾਬ ਕੱਢੀ ਹੈ, ਸੈਕੰਡ ਗ੍ਰੇਡ ਦੀ ਔਰ ਥਰਡ ਗ੍ਰੇਡ ਦੀ। ਇੱਕ ਮੈਂ ਹੋਰ ਵੀਡੀਓ ਬਣਾਇਆ ਹੋਇਆ, ਤੁਸੀਂ ਉਹ ਵੇਖ ਸਕਦੇ ਹੋ। ਸੈਕੰਡ ਗ੍ਰੇਡ ਤੇ ਥਰਡ ਗ੍ਰੇਡ ਦਾ ਜਿਹੜਾ ਪੋਰਸ਼ਨ ਹੈ ਉਹ ਕਾਫੀ ਮਿਲਦਾ ਜੁਲਦਾ ਹੈਗਾ, ਤੇ ਸੈਕੰਡ ਗ੍ਰੇਡ 'ਚ ਜਿਵੇਂ ਤਿੰਨ ਪਾਰਟ ਹੈ, ਥਰਡ ਗ੍ਰੇਡ 'ਚ ਦੋ ਹੀ ਹੈ, ਤਾਂ ਉਹ ਕਾਫੀ ਮਿਲਦੇ ਜੁਲਦੇ ਆ ਦੋ ਪਾਰਟ ਦੋਨਾਂ ਦੇ। ਤਾਂ ਇਸ ਦੇ ਕਾਰਨ ਕੀ ਕੀਤਾ ਗਿਆ ਕਿ ਇੱਕ ਕਿਤਾਬ ਕੱਢੀ ਗਈ ਹੈ ਔਰ ਬਹੁਤ ਹੀ ਸਸਤੇ ਦਰ ਦੇ ਉੱਤੇ ਹੈ। ਤੁਸੀਂ ਅਗਰ ਕਿਤਾਬ ਦੀ ਹੋਮ ਡਿਲੀਵਰੀ ਕਰਾਉਣਾ ਚਾਹੁੰਦੇ ਹੋ ਤਾਂ ਹੈਲਪਲਾਈਨ ਨੰਬਰ ਦੇ ਉੱਤੇ ਫੋਨ ਕਰ ਸਕਦੇ ਹੋ। ਸਾਡਾ ਇੱਕ ਗੂਗਲ ਫਾਰਮ ਹੈਗਾ, ਇਸ ਤੋਂ ਸੰਬੰਧਿਤ ਵੀਡੀਓ ਵੀ ਬਣਾਈ ਗਈ ਹੈ, ਉਹ ਤੁਸੀਂ ਭਰ ਸਕਦੇ ਹੋ। ਤੇ ਇਹ ਸਾਰੀ ਗੱਲਾਂ ਦੀ ਜਾਣਕਾਰੀ ਆਪਣੇ ਆਪਣੇ ਦੋਸਤਾਂ ਨਾਲ ਸਾਂਝੀ ਕਰੋ ਤਾਂ ਕਿ ਉਹ ਲਾਹਾ ਖੱਟ ਸਕਣ। ਧੰਨਵਾਦ।